ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਸਾਖੀਆਂ ਸਭ ਤੋਂ ਪਹਿਲਾਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਅਤੇ ਜੇਕਰ ਅੱਜ ਦੀ ਸਾਖੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਸਾਖੀ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ ਅਤੇ ਕਮੈਂਟ ਬਾਕਸ ਵਿੱਚ ਸਤਨਾਮ ਵਾਹਿਗੁਰੂ ਜ਼ਰੂਰ ਲਿਖਿਓ ਜੀ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਘੋੜੇ ਉੱਤੇ ਬੈਠ ਕੇ ਕਿਤੇ ਜਾ ਰਹੇ ਸਨ। ਗੁਰੂ ਜੀ ਦੇ ਨਾਲ ਕੁਝ ਸਿੱਖ ਵੀ ਸਨ। ਰਸਤੇ ਦੇ ਵਿੱਚ ਇੱਕ ਬੋੜੀ ਨਾਮ ਵਾਲਾ ਪਿੰਡ ਆ ਗਿਆ। ਉਸ ਪਿੰਡ ਵਿੱਚ ਇੱਕ ਫਲਾਹੀ ਨਾਮ ਦਾ ਦਰਖਤ ਸੀ। ਉਸ ਦਰਖਤ ਦੇ ਉੱਪਰ ਇੱਕ ਕਾਲੇ ਰੰਗ ਦਾ ਕਾਂ ਰਹਿੰਦਾ ਸੀ। ਉਸ ਕਾਂ ਨੂੰ ਦੇਖ ਕੇ ਗੁਰੂ ਜੀ ਨੇ ਕਿਹਾ ਕਿ ਧਰਮ ਸਿੰਘ, ਉਸ ਰੁੱਖ ਦੇ ਵੱਲ ਵੇਖੋ। ਉਸ ਉੱਤੇ ਆਲ੍ਹਣਾ ਬਣਾ ਕੇ ਇੱਕ ਕਾਂ ਰਹਿੰਦਾ ਹੈ। ਉਸ ਆਲ੍ਹਣੇ ਵਿੱਚ ਕਾਂ ਦੇ ਤਿੰਨ ਬੱਚੇ ਹਨ। ਉਹਨਾਂ ਤਿੰਨਾਂ ਬੱਚਿਆਂ ਵਿੱਚੋਂ ਇੱਕ ਬੱਚਾ ਚੁੰਝ ਖੋਲ੍ਹ ਕੇ ਤੁਹਾਡੇ ਵੱਲ ਆਵੇਗਾ। ਤੁਸੀਂ ਉਸ ਦੀ ਧੌਣ ਮਰੋੜ ਦੇਵੋ ਤੇ ਬਚੇ ਹੋਏ ਦੋਨਾਂ ਨੂੰ ਕੁਝ ਨਾ ਕਹਿਣਾ। ਦਰਖਤ ਦੇ ਉੱਪਰ ਚੜ੍ਹ ਕੇ ਇਹਨਾਂ ਨੂੰ ਫੜ ਲਵੋ। ਗੁਰੂ ਜੀ ਦਾ ਹੁਕਮ ਮੰਨ ਕੇ ਧਰਮ ਸਿੰਘ ਅਤੇ ਪਰਮ ਸਿੰਘ ਦੋਵੇਂ ਭਰਾ ਰੁੱਖ ਦੇ ਕੋਲ ਚਲੇ ਗਏ। ਉਹਨਾਂ ਨੇ ਕਾਂ ਦੇ ਬੱਚੇ ਅਤੇ ਕਾਂ ਨੂੰ ਦੇਖਿਆ। ਧਰਮ ਸਿੰਘ ਰੁੱਖ ਦੇ ਥੱਲੇ ਹੀ ਖੜਾ ਰਿਹਾ ਤੇ ਪਰਮ ਸਿੰਘ ਦਰਖਤ ਦੇ ਉੱਪਰ ਚੜ੍ਹ ਗਿਆ। ਆਲ੍ਹਣੇ ਵਿੱਚ ਸੱਚਮੁੱਚ ਹੀ ਬੱਚੇ ਤਿੰਨ ਸਨ ਤੇ ਇੱਕ ਬੱਚੇ ਦੀ ਚੁੰਝ ਵੀ ਖੋਲ੍ਹੀ ਹੋਈ ਸੀ। ਪਰਮ ਸਿੰਘ ਨੇ ਉਸ ਬੱਚੇ ਨੂੰ ਹੱਥ ਵਿੱਚ ਚੁੱਕ ਕੇ ਦੇਖ ਲਿਆ ਤੇ ਉਸ ਦੀ ਧੌਣ ਮਰੋੜ ਕੇ ਤੁਰੰਤ ਹੀ ਮਾਰ ਦਿੱਤਾ। ਇਸ ਘਟਨਾ ਨੂੰ ਬਾਕੀ ਸਾਰੇ ਸਿੱਖ ਦੇਖ ਰਹੇ ਸੀ। ਸਾਰੇ ਸਿੱਖਾਂ ਨੇ ਇਸ ਘਟਨਾ ਨੂੰ ਦੇਖਣ ਤੋਂ ਬਾਅਦ ਗੁਰੂ ਜੀ ਤੋਂ ਪੁੱਛਿਆ ਕਿ ਹੇ ਸੱਚੇ ਪਾਤਸ਼ਾਹ, ਤੁਸੀਂ ਇਸ ਨੂੰ ਕਿਉਂ ਮਰਵਾ ਦਿੱਤਾ ਹੈ? ਫਿਰ ਗੁਰੂ ਜੀ ਨੇ ਸਿੱਖਾਂ ਨੂੰ ਇਸ ਗੱਲ ਬਾਰੇ ਦੱਸਦੇ ਹੋਏ ਕਿਹਾ ਕਿ ਇਹ ਕਾਂ ਦਾ ਬੱਚਾ ਪਹਿਲਾਂ ਸਾਡਾ ਲਾਂਗਰੀ ਸੀ।
ਗੁਰੂ ਘਰ ਵਿੱਚ ਲੰਗਰ ਦੀ ਸੇਵਾ ਕਰਿਆ ਕਰਦਾ ਸੀ ਤੇ ਹਰ ਵੇਲੇ ਸਿੱਖਾਂ ਤੇ ਕਚੀਚੀਆਂ ਵੱਟਦਾ ਰਹਿੰਦਾ ਸੀ। ਭੋਜਨ ਛਕਾਉਂਦਾ ਹਰ ਵੇਲੇ ਸੰਗਤ ਨਾਲ ਲੜਦਾ ਹੀ ਰਹਿੰਦਾ ਸੀ। ਕਿਸੇ ਨਾਲ ਵੀ ਸਿੱਧੇ ਮੂੰਹ ਗੱਲ ਨਹੀਂ ਸੀ ਕਰਦਾ। ਜਦੋਂ ਇੱਕ ਦਿਨ ਇਹ ਇੱਕ ਸਿੱਖ ਨਾਲ ਲੜ ਪਿਆ ਤਾਂ ਉਸ ਸਿੱਖ ਨੇ ਇਸ ਨੂੰ ਕਿਹਾ ਕਿ ਤੂੰ ਸਦਾ ਹੀ ਕਰਲ ਕਰਲ ਕਰਦਾ ਰਹਿੰਦਾ ਹੈ, ਯਾਨੀ ਕਿ ਕਾਂ ਦੇ ਵਾਂਗ ਕਾਂ ਕਾਂ ਕਰਦਾ ਰਹਿੰਦਾ ਹੈ। ਤੂੰ ਲੰਗਰ ਘਰ ਵਿੱਚ ਹਮੇਸ਼ਾ ਹੀ ਰੌਲਾ ਪਾਉਂਦਾ ਰਹਿੰਦਾ ਹੈ। ਉਸ ਸਿੱਖ ਦੀ ਸਹਿ ਸੁਭਾਅ ਕਹੀ ਹੋਈ ਗੱਲ ਇਸ ਲਈ ਸਰਾਪ ਬਣ ਗਈ ਤੇ ਕੁਝ ਦਿਨਾਂ ਬਾਅਦ ਹੀ ਉਸ ਲਾਂਗਰੀ ਦੀ ਮੌਤ ਹੋ ਗਈ ਤੇ ਫਿਰ ਉਸ ਲਾਂਗਰੀ ਸਿੱਖ ਨੇ ਆ ਕੇ ਕਾਂ ਦੀ ਜੂਨ ਵਿੱਚ ਜਨਮ ਲੈ ਲਿਆ ਤੇ ਹੁਣ ਇਹ ਸਿੱਖਾਂ ਨੂੰ ਦੇਖ ਕੇ ਰੌਲਾ ਪਾਉਂਦਾ ਹੈ ਤੇ ਇਸ ਨੂੰ ਇਸ ਦੀ ਸੇਵਾ ਦਾ ਫਲ ਹੁਣ ਮਿਲਿਆ ਹੈ, ਜੋ ਇਸ ਦਾ ਕਾਂ ਦੀ ਜੂਨ ਤੋਂ ਛੁਟਕਾਰਾ ਹੋ ਗਿਆ ਹੈ। ਲੰਗਰ ਵਿੱਚ ਸੇਵਾ ਕਰਦਾ ਰਿਹਾ, ਇਸ ਲਈ ਇਸ ਨੂੰ ਆਪਣਾ ਜਾਣ ਕੇ ਕਾਂ ਦੀ ਜੂਨ ਤੋਂ ਛੁਟਕਾਰਾ ਦਿਵਾਇਆ ਹੈ, ਇਸ ਦੀ ਮੁਕਤੀ ਕਰ ਦਿੱਤੀ ਹੈ। ਹੁਣ ਇਹ ਸਵਰਗਾਂ ਵਿੱਚ ਜਾਵੇਗਾ। ਸਿੱਖਾਂ ਨੇ ਗੁਰੂ ਜੀ ਦੇ ਮੁਖ ਤੋਂ ਇਸ ਕੌਤਕ ਬਾਰੇ ਜਾਣ ਕੇ ਹੈਰਾਨ ਹੋ ਕੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਫਿਰ ਉਸ ਪਿੰਡ ਦੇ ਪੂਰਬ ਵਾਲੇ ਪਾਸੇ ਅੱਗੇ ਵੱਧ ਗਏ। ਉਸ ਜਗ੍ਹਾ ਉੱਤੇ ਇੱਕ ਬਹੁਤ ਵੱਡਾ ਸਰੋਵਰ ਸੀ। ਉਸ ਸਰੋਵਰ ਦੇ ਕੋਲ ਇੱਕ ਸੱਪ ਭੱਜਿਆ ਆਉਂਦਾ ਸੀ। ਉਸ ਸੱਪ ਨੇ ਗੁਰੂ ਜੀ ਦੇ ਘੋੜੇ ਦੇ ਅੱਗੇ ਖਲੋ ਕੇ ਆਪਣੀ ਫਣ ਉੱਚੀ ਚੁੱਕ ਲਈ। ਸੱਪ ਦਾ ਫਣ ਚੱਕਿਆ ਹੋਇਆ ਦੇਖ ਕੇ ਗੁਰੂ ਜੀ ਨੇ ਆਪਣਾ ਇੱਕ ਤੀਰ ਉਸ ਸੱਪ ਉੱਤੇ ਚਲਾਇਆ ਤਾਂ ਉਹ ਤੀਰ ਸਿੱਧਾ ਸੱਪ ਦੇ ਫਣ ਵਿੱਚ ਵੱਜਿਆ ਤੇ ਉਸ ਸੱਪ ਦੇ ਧਰਤੀ ਉੱਤੇ ਡਿੱਗਣ ਸਾਰ ਹੀ ਪ੍ਰਾਣ ਨਿਕਲ ਗਏ। ਫਿਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਸਿੱਖਾਂ ਨੂੰ ਉਸ ਸੱਪ ਦੀ ਵੀ ਜੀਵਨ ਗਾਥਾ ਦੱਸੀ ਕਿ ਇਹ ਸੱਪ ਇੱਕ ਮਸੰਦ ਸੀ ਜੋ ਕਿ ਬਹੁਤ ਘਮੰਡੀ ਸੀ।
ਸਤਸੰਗਤ ਦੇ ਵਿੱਚ ਇਸਨੇ ਕਦੀ ਵੀ ਆਪਣਾ ਸਿਰ ਨਹੀਂ ਝੁਕਾਇਆ। ਕਦੇ ਵੀ ਇੱਕ ਮਨ ਹੋ ਕੇ ਇਸਨੇ ਪ੍ਰਭੂ ਦਾ ਨਾਮ ਨਹੀਂ ਸੀ ਜਪਿਆ। ਗੁਰੂ ਘਰ ਨੂੰ ਮਿਲਣ ਵਾਲੀ ਕਾਰ ਸੇਵਾ ਖੁਦ ਹੀ ਇਕੱਠੀ ਕਰ ਕਰਕੇ ਬਹੁਤ ਧਨ ਜੋੜ ਲਿਆ ਸੀ ਤੇ ਉਸ ਧਨ ਨੂੰ ਅੰਤ ਸਮੇਂ ਤੱਕ ਸਾਂਭਦੇ ਸਾਂਭਦੇ ਹੀ ਇਹ ਮਰ ਗਿਆ। ਮਾਇਆ ਦੇ ਨਾਲ ਇੰਨਾ ਮੋਹ ਰੱਖਣ ਕਰਕੇ ਫਿਰ ਇਹ ਅਗਲੇ ਜਨਮ ਵਿੱਚ ਸੱਪ ਦੀ ਜੂਨੀ ਪੈ ਗਿਆ। ਸਾਨੂੰ ਵੇਖ ਕੇ ਇਹ ਇਸ ਜੂਨੀ ਤੋਂ ਮੁਕਤ ਹੋਣ ਲਈ ਆਪ ਸਾਹਮਣੇ ਚੱਲ ਕੇ ਆਇਆ ਸੀ। ਇਸ ਲਈ ਇਸ ਨੂੰ ਅਸੀਂ ਸੱਪ ਦੀ ਜੂਨ ਤੋਂ ਮੁਕਤ ਕਰਾਇਆ ਹੈ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਸੋ ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਸਾਖੀ ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ ਸਾਖੀ ਸੰਗਤ ਜੀ ਚੰਗੀ ਲੱਗੀ ਤਾਂ ਇਸ ਸਾਖੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸੰਗਤ ਜੀ, ਵੀਡੀਓ ਦੇ ਅੰਤ ਵਿੱਚ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਕਮੈਂਟ ਬਾਕਸ ਵਿੱਚ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਜੀ।